ਗਿਆਨੀ ਸਰਬਜੀਤ ਸਿੰਘ ਢੋਟੀਆਂ, ਹੈੱਡ ਪ੍ਰਚਾਰਕ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਭਾਈ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜਾ ਅਨੰਦਪੁਰ Assam ਤੋਂ nagar kirtan ਚੱਲਿਆ?
ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੇ 350 ਸਾਲਾ ਸ਼ਹੀਦੀ ਪੁਰਬ ਦੇ ਸਬੰਧ ਵਿੱਚ ਜੋ nagar kirtan Assam ਧੋਬੜੀ ਸਾਹਿਬ ਤੋਂ ਆਰੰਭ ਹੋਇਆ ਹੈ, ਉਹ ਭਾਰਤ ਦੀਆਂ 23 ਸਟੇਟਾਂ ਵਿੱਚ ਦੀ ਗੁਜ਼ਰਦਾ ਹੋਇਆ punjab ਦੀ ਧਰਤੀ ਦੇ ਉੱਤੇ ਪਹੁੰਚਿਆ ਹੈ। ਸੋ ਜਿਸ ਦਿਨ ਤੋਂ ਇਹ nagar kirtan ਹਰਿਆਣੇ ਤੋਂ punjab 'ਚ ਪ੍ਰਵੇਸ਼ ਕੀਤਾ ਹੈ, ਸੰਗਤਾਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਸਵਾਗਤ ਕੀਤਾ ਹੈ। ਤੋਂ ਰਾਤ ਗੁਰਦੁਆਰਾ ਦਰਬਾਰ ਸਾਹਿਬ ਟੁੱਟੀ ਗੰਢੀ ਸਾਹਿਬ ਵਿਖੇ nagar kirtan ਪਹੁੰਚਿਆ, ਜਿੱਥੇ Sri Muktsar Sahib ਦੀਆਂ ਸੰਗਤਾਂ ਨੇ ਬਹੁਤ ਵੱਡੇ ਪੱਧਰ ਤੇ ਸਵਾਗਤ ਕੀਤਾ ਹੈ। ਅਸੀਂ ਆਪਣੇ ਵੱਲੋਂ ਤੇ ਆਪਣੇ ਸਮੁੱਚੇ ਪ੍ਰਬੰਧ ਵੱਲੋਂ ਇੱਥੋਂ ਦੀ ਸਾਰੀ ਲੋਕਲ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਿੰਨੀ ਤਰੀਕ ਤੋਂ ਸ਼ੁਰੂਆਤ ਹੋਈ ਹੈ ਤੇ ਔਰ ਕਿੰਨੇ ਸਮੇਂ ਤੇ ਇਹਦੀ ਸਮਾਪਤੀ ਹੈ?
ਇਹ ਜੀ 21 ਅਗਸਤ ਨੂੰ ਜਿਹੜਾ nagar kirtan ਸੀ, ਇਹ ਆਰੰਭ ਹੋਇਆ ਹੈ ਔਰ 21 ਅਗਸਤ ਤੋਂ ਲਗਾਤਾਰ ਹੀ ਇਹ ਜਿਹੜਾ nagar kirtan ਚੱਲ ਰਿਹਾ ਹੈ, ਉਹ ਭਾਵੇਂ ਗੁਜਰਾਤ ਹੈ, ਮਹਾਰਾਸ਼ਟਰ ਹੈ, ਤੇਲੰਗਾਨਾ ਹੈ, ਜਿੰਨੇ ਵੀ ਵੱਡੇ ਵੱਡੇ ਮਤਲਬ ਸਟੇਟਾਂ ਨੇ ਭਾਰਤ ਦੀਆਂ, ਇਹ ਸਾਰੀਆਂ ਸਟੇਟਾਂ ਵਿੱਚ ਦੀ ਗੁਜ਼ਰਦਾ ਹੋਇਆ ਆਇਆ ਹੈ। ਇਹਦੇ ਨਾਲ ਸਾਡੇ ਕੋਲ ਲਿਟਰੇਚਰ ਜੋ 6-7 ਭਾਸ਼ਾਵਾਂ 'ਚ ਛਪਿਆ ਹੋਇਆ ਹੈ ਔਰ ਉਹ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੀਵਨ, ਫਲਸਫਾ, ਉਹਨਾਂ ਦੇ ਸਿਧਾਂਤ, ਕਿ ਉਹ ਸੰਗਤ ਤੱਕ ਅਸੀਂ ਪਹੁੰਚ ਕਰ ਸਕੀਏ ਕਿ ਜਿਹੜੀ ਜਿਹੜੀ ਭਾਸ਼ਾ ਦੇ ਵਿੱਚ ਉਹ ਛਾਪਿਆ ਹੈ, ਜਿੱਥੋਂ ਦੀ ਲੋਕਲ ਸੰਗਤ ਨੂੰ ਮੁੱਖ ਰੱਖ ਕੇ ਵੀ ਉਹਨਾਂ ਤੱਕ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਜਿਹੜੀ ਸਾਰੀ ਇਤਿਹਾਸ ਦੀ ਜਾਣਕਾਰੀ ਉਹ ਜਾ ਸਕੇ। ਸੋ ਇਸ ਕਰਕੇ ਇਹ ਮਤਲਬ ਜਿਹੜਾ nagar kirtan ਆ, ਇਹਦੇ ਵਿੱਚ ਸੰਗਤਾਂ ਦਾ ਬਹੁਤ ਵੱਡਾ ਉਤਸ਼ਾਹ ਜਿਹੜਾ ਵੇਖਣ ਨੂੰ ਮਿਲਿਆ ਹੈ। ਦੁਬਾਰਾ ਫੇਰ ਮੁਕਤਸਰ ਸਾਹਿਬ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਗਿਆਨੀ ਸਰਬਜੀਤ ਸਿੰਘ ਢੋਟੀਆਂ, ਹੈੱਡ ਪ੍ਰਚਾਰਕ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਭਾਈ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜਾ ਅਨੰਦਪੁਰ Assam ਤੋਂ nagar kirtan ਚੱਲਿਆ?
ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੇ 350 ਸਾਲਾ ਸ਼ਹੀਦੀ ਪੁਰਬ ਦੇ ਸਬੰਧ ਵਿੱਚ ਜੋ nagar kirtan Assam ਧੋਬੜੀ ਸਾਹਿਬ ਤੋਂ ਆਰੰਭ ਹੋਇਆ ਹੈ, ਉਹ ਭਾਰਤ ਦੀਆਂ 23 ਸਟੇਟਾਂ ਵਿੱਚ ਦੀ ਗੁਜ਼ਰਦਾ ਹੋਇਆ punjab ਦੀ ਧਰਤੀ ਦੇ ਉੱਤੇ ਪਹੁੰਚਿਆ ਹੈ। ਸੋ ਜਿਸ ਦਿਨ ਤੋਂ ਇਹ nagar kirtan ਹਰਿਆਣੇ ਤੋਂ punjab 'ਚ ਪ੍ਰਵੇਸ਼ ਕੀਤਾ ਹੈ, ਸੰਗਤਾਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਸਵਾਗਤ ਕੀਤਾ ਹੈ। ਤੋਂ ਰਾਤ ਗੁਰਦੁਆਰਾ ਦਰਬਾਰ ਸਾਹਿਬ ਟੁੱਟੀ ਗੰਢੀ ਸਾਹਿਬ ਵਿਖੇ nagar kirtan ਪਹੁੰਚਿਆ, ਜਿੱਥੇ Sri Muktsar Sahib ਦੀਆਂ ਸੰਗਤਾਂ ਨੇ ਬਹੁਤ ਵੱਡੇ ਪੱਧਰ ਤੇ ਸਵਾਗਤ ਕੀਤਾ ਹੈ। ਅਸੀਂ ਆਪਣੇ ਵੱਲੋਂ ਤੇ ਆਪਣੇ ਸਮੁੱਚੇ ਪ੍ਰਬੰਧ ਵੱਲੋਂ ਇੱਥੋਂ ਦੀ ਸਾਰੀ ਲੋਕਲ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਿੰਨੀ ਤਰੀਕ ਤੋਂ ਸ਼ੁਰੂਆਤ ਹੋਈ ਹੈ ਤੇ ਔਰ ਕਿੰਨੇ ਸਮੇਂ ਤੇ ਇਹਦੀ ਸਮਾਪਤੀ ਹੈ?
ਇਹ ਜੀ 21 ਅਗਸਤ ਨੂੰ ਜਿਹੜਾ nagar kirtan ਸੀ, ਇਹ ਆਰੰਭ ਹੋਇਆ ਹੈ ਔਰ 21 ਅਗਸਤ ਤੋਂ ਲਗਾਤਾਰ ਹੀ ਇਹ ਜਿਹੜਾ nagar kirtan ਚੱਲ ਰਿਹਾ ਹੈ, ਉਹ ਭਾਵੇਂ ਗੁਜਰਾਤ ਹੈ, ਮਹਾਰਾਸ਼ਟਰ ਹੈ, ਤੇਲੰਗਾਨਾ ਹੈ, ਜਿੰਨੇ ਵੀ ਵੱਡੇ ਵੱਡੇ ਮਤਲਬ ਸਟੇਟਾਂ ਨੇ ਭਾਰਤ ਦੀਆਂ, ਇਹ ਸਾਰੀਆਂ ਸਟੇਟਾਂ ਵਿੱਚ ਦੀ ਗੁਜ਼ਰਦਾ ਹੋਇਆ ਆਇਆ ਹੈ। ਇਹਦੇ ਨਾਲ ਸਾਡੇ ਕੋਲ ਲਿਟਰੇਚਰ ਜੋ 6-7 ਭਾਸ਼ਾਵਾਂ 'ਚ ਛਪਿਆ ਹੋਇਆ ਹੈ ਔਰ ਉਹ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੀਵਨ, ਫਲਸਫਾ, ਉਹਨਾਂ ਦੇ ਸਿਧਾਂਤ ਕਿ ਉਹ ਸੰਗਤ ਤੱਕ ਅਸੀਂ ਪਹੁੰਚ ਕਰ ਸਕੀਏ ਕਿ ਜਿਹੜੀ ਜਿਹੜੀ ਭਾਸ਼ਾ ਦੇ ਵਿੱਚ ਉਹ ਛਾਪਿਆ ਹੈ, ਜਿੱਥੋਂ ਦੀ ਲੋਕਲ ਸੰਗਤ ਨੂੰ ਮੁੱਖ ਰੱਖ ਕੇ ਵੀ ਉਹਨਾਂ ਤੱਕ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਜਿਹੜੀ ਸਾਰੀ ਇਤਿਹਾਸ ਦੀ ਜਾਣਕਾਰੀ ਉਹ ਜਾ ਸਕੇ। ਸੋ ਇਸ ਕਰਕੇ ਇਹ ਮਤਲਬ ਜਿਹੜਾ nagar kirtan ਆ, ਇਹਦੇ ਵਿੱਚ ਸੰਗਤਾਂ ਦਾ ਬਹੁਤ ਵੱਡਾ ਉਤਸ਼ਾਹ ਜਿਹੜਾ ਵੇਖਣ ਨੂੰ ਮਿਲਿਆ ਹੈ। ਦੁਬਾਰਾ ਫੇਰ ਮੁਕਤਸਰ ਸਾਹਿਬ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਗਿਆਨੀ ਸਰਬਜੀਤ ਸਿੰਘ ਢੋਟੀਆਂ, ਹੈੱਡ ਪ੍ਰਚਾਰਕ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਭਾਈ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜਾ ਅਨੰਦਪੁਰ Assam ਤੋਂ nagar kirtan ਚੱਲਿਆ?
ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੇ 350 ਸਾਲਾ ਸ਼ਹੀਦੀ ਪੁਰਬ ਦੇ ਸਬੰਧ ਵਿੱਚ ਜੋ nagar kirtan Assam ਧੋਬੜੀ ਸਾਹਿਬ ਤੋਂ ਆਰੰਭ ਹੋਇਆ ਹੈ, ਉਹ ਭਾਰਤ ਦੀਆਂ 23 ਸਟੇਟਾਂ ਵਿੱਚ ਦੀ ਗੁਜ਼ਰਦਾ ਹੋਇਆ punjab ਦੀ ਧਰਤੀ ਦੇ ਉੱਤੇ ਪਹੁੰਚਿਆ ਹੈ। ਸੋ ਜਿਸ ਦਿਨ ਤੋਂ ਇਹ nagar kirtan ਹਰਿਆਣੇ ਤੋਂ punjab 'ਚ ਪ੍ਰਵੇਸ਼ ਕੀਤਾ ਹੈ, ਸੰਗਤਾਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਸਵਾਗਤ ਕੀਤਾ ਹੈ। ਤੋਂ ਰਾਤ ਗੁਰਦੁਆਰਾ ਦਰਬਾਰ ਸਾਹਿਬ ਟੁੱਟੀ ਗੰਢੀ ਸਾਹਿਬ ਵਿਖੇ nagar kirtan ਪਹੁੰਚਿਆ, ਜਿੱਥੇ Sri Muktsar Sahib ਦੀਆਂ ਸੰਗਤਾਂ ਨੇ ਬਹੁਤ ਵੱਡੇ ਪੱਧਰ ਤੇ ਸਵਾਗਤ ਕੀਤਾ ਹੈ। ਅਸੀਂ ਆਪਣੇ ਵੱਲੋਂ ਤੇ ਆਪਣੇ ਸਮੁੱਚੇ ਪ੍ਰਬੰਧ ਵੱਲੋਂ ਇੱਥੋਂ ਦੀ ਸਾਰੀ ਲੋਕਲ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਿੰਨੀ ਤਰੀਕ ਤੋਂ ਸ਼ੁਰੂਆਤ ਹੋਈ ਹੈ ਤੇ ਔਰ ਕਿੰਨੇ ਸਮੇਂ ਤੇ ਇਹਦੀ ਸਮਾਪਤੀ ਹੈ?
ਇਹ ਜੀ 21 ਅਗਸਤ ਨੂੰ ਜਿਹੜਾ nagar kirtan ਸੀ, ਇਹ ਆਰੰਭ ਹੋਇਆ ਹੈ ਔਰ 21 ਅਗਸਤ ਤੋਂ ਲਗਾਤਾਰ ਹੀ ਇਹ ਜਿਹੜਾ nagar kirtan ਚੱਲ ਰਿਹਾ ਹੈ, ਉਹ ਭਾਵੇਂ ਗੁਜਰਾਤ ਹੈ, ਮਹਾਰਾਸ਼ਟਰ ਹੈ, ਤੇਲੰਗਾਨਾ ਹੈ, ਜਿੰਨੇ ਵੀ ਵੱਡੇ ਵੱਡੇ ਮਤਲਬ ਸਟੇਟਾਂ ਨੇ ਭਾਰਤ ਦੀਆਂ, ਇਹ ਸਾਰੀਆਂ ਸਟੇਟਾਂ ਵਿੱਚ ਦੀ ਗੁਜ਼ਰਦਾ ਹੋਇਆ ਆਇਆ ਹੈ। ਇਹਦੇ ਨਾਲ ਸਾਡੇ ਕੋਲ ਲਿਟਰੇਚਰ ਜੋ 6-7 ਭਾਸ਼ਾਵਾਂ 'ਚ ਛਪਿਆ ਹੋਇਆ ਹੈ ਔਰ ਉਹ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੀਵਨ, ਫਲਸਫਾ, ਉਹਨਾਂ ਦੇ ਸਿਧਾਂਤ ਕਿ ਉਹ ਸੰਗਤ ਤੱਕ ਅਸੀਂ ਪਹੁੰਚ ਕਰ ਸਕੀਏ ਕਿ ਜਿਹੜੀ ਜਿਹੜੀ ਭਾਸ਼ਾ ਦੇ ਵਿੱਚ ਉਹ ਛਾਪਿਆ ਹੈ, ਜਿੱਥੋਂ ਦੀ ਲੋਕਲ ਸੰਗਤ ਨੂੰ ਮੁੱਖ ਰੱਖ ਕੇ ਵੀ ਉਹਨਾਂ ਤੱਕ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਜਿਹੜੀ ਸਾਰੀ ਇਤਿਹਾਸ ਦੀ ਜਾਣਕਾਰੀ ਉਹ ਜਾ ਸਕੇ। ਸੋ ਇਸ ਕਰਕੇ ਇਹ ਮਤਲਬ ਜਿਹੜਾ nagar kirtan ਆ, ਇਹਦੇ ਵਿੱਚ ਸੰਗਤਾਂ ਦਾ ਬਹੁਤ ਵੱਡਾ ਉਤਸ਼ਾਹ ਜਿਹੜਾ ਵੇਖਣ ਨੂੰ ਮਿਲਿਆ ਹੈ। ਦੁਬਾਰਾ ਫੇਰ ਮੁਕਤਸਰ ਸਾਹਿਬ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ।